ਮਿਹਨਤ ਮਜ਼ਦੂਰੀਆਂ ਕਰਦੇ ਮਾਂ-ਬਾਪ ਨੇ ਆਪਣੇ ਪੁੱਤਾਂ ਨੂੰ ਵਿਦੇਸ਼ ਦੇ ਵਿੱਚ ਭੇਜਿਆ ਸੀ। ਪਤਾ ਲੱਗਿਆ ਕਿ ਵਿਦੇਸ਼ ਗਏ ਦੋ ਪੁੱਤਾਂ ਦੇ ਨਾਲ ਦਰਦਨਾਕ ਹਾਦਸਾ ਹੋਇਆ। ਦਸ ਪੰਦਰਾਂ ਮੁੰਡਿਆਂ ਨੇ ਮਿਲ ਕੇ ਇੱਕ ਮੁੰਡੇ ਦੀ ਜਾਨ ਲਈ ਹੈ ਅਤੇ ਇਹ ਮਾੜੀ ਘਟਨਾ ਵਾਪਰਨ ਤੋਂ ਬਾਅਦ ਹਰ ਕੋਈ ਹੱਦੋਂ ਵੱਧ ਦੁਖੀ ਹੈ ਕਿ ਦੂਰ ਰਹਿੰਦੇ ਉਹਨਾਂ ਦੇ ਬੱਚੇ ਦੇ ਨਾਲ ਇਹ ਕੀ ਵਾਪਰ ਗਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਹ ਝਗੜਾ ਕਿਸੇ ਹੋਰ ਦਾ ਸੀ, ਪਰ ਨਾਲ ਦੇ ਮੁੰਡੇ ਨੇ ਜਦੋਂ ਉਹਨਾਂ ਦੇ ਪੁੱਤ ਨੂੰ ਉਠਾ ਕੇ ਉਹ ਨਾਲ ਲੈ ਗਿਆ ਤਾਂ ਉਸੇ ਸਮੇਂ ਹੀ ਉਸ ਦੇ ਉੱਪਰ ਕਿਰਚਾਂ ਦੇ ਨਾਲ ਹਮਲਾ ਕੀਤਾ ਗਿਆ। ਕੁਝ ਹੀ ਸਮੇਂ ਬਾਅਦ ਪਤਾ ਲੱਗਦਾ ਹੈ ਕਿ ਵੀਹ ਸਾਲ ਦਾ ਇਹ ਨੌਜਵਾਨ ਖਤਮ ਹੋ ਚੁੱਕਿਆ ਹੈ। ਪਿੰਡ ਲੋਟਬੰਦੀ ਦਾ ਰਹਿਣ ਵਾਲਾ ਬੇਰਹਿਮੀ ਦੇ ਨਾਲ ਮੁੰਡਾ ਮਾਰਿਆ ਗਿਆ। ਦੁਬਈ ਵਿਖੇ ਉਹ ਰਹਿ ਰਿਹਾ ਸੀ ਅਤੇ ਮਾਪਿਆਂ ਦਾ ਇਕਲੌਤਾ ਪੁੱਤ ਸੀ। ਉਹ ਪਤਾ ਲੱਗਿਆ ਕਿ ਪਾਕਿਸਤਾਨੀਆਂ ਦੇ ਨਾਲ ਉਸ ਦੀ ਲੜਾਈ ਹੋ ਗਈ ਸੀ ਅਤੇ ਇਸ ਤੋਂ ਬਾਅਦ ਹੀ ਹੁਣ ਪਰਿਵਾਰਕ ਮੈਂਬਰ ਉਸ ਦੀ ਮ੍ਰਿਤਕ ਦੇਹ ਨੂੰ ਜਿਉਂ ਦੀ ਤਿਉਂ ਪੰਜਾਬ ਦੇ ਵਿੱਚ ਲਿਆਉਣ ਦੇ ਲਈ ਮਿੰਨਤਾਂ ਤਰਲੇ ਕਰ ਰਹੇ ਨੇ। ਉਹਨਾਂ ਦੱਸਿਆ ਕਿ ਕਿੰਜ ਬੇਰਹਿਮੀ ਦੇ ਨਾਲ ਪੁੱਤ ਨੂੰ ਖਤਮ ਕੀਤਾ ਗਿਆ। ਇਸ ਮ੍ਰਿਤਕ ਨੌਜਵਾਨ ਦਾ ਨਾਮ ਮਨਜੋਤ ਸਿੰਘ ਸੀ, ਜਿਸ ਦੀ ਉਮਰ ਕਰੀਬ ਵੀਹ ਸਾਲ, ਪੁੱਤਰ ਦਿਲਬਾਗ ਸਿੰਘ ਵਾਸੀ ਲੋਟਬੰਦੀ ਰਾਏਕੋਟ ਹੈ। ਉਸ ਦੇ ਪਿਤਾ ਦਿਲਬਾਗ ਸਿੰਘ, ਆਤਮਾ ਸਿੰਘ ਅਤੇ ਚਚੇਰੇ ਭਰਾ ਹਰਜੀਤ ਸਿੰਘ ਨੇ ਮੌਕੇ ਤੇ ਦੱਸਿਆ ਕਿ ਸਾਲ ਕੁ ਪਹਿਲਾਂ ਹੀ ਉਹਨਾਂ ਬੜੀ ਹੀ ਮਿਹਨਤ ਕਰਕੇ ਲੋਕਾਂ ਦੇ ਕੋਲੋਂ ਪੈਸੇ ਫੜ ਕੇ ਰੋਜ਼ਗਾਰ ਦੇ ਉਜਵਲ ਭਵਿੱਖ ਦੇ ਲਈ ਹੀ ਪੁੱਤ ਨੂੰ ਵਿਦੇਸ਼ ਦੇ ਵਿੱਚ ਭੇਜਿਆ ਸੀ, ਪਰ ਉੱਥੇ ਉਹਨਾਂ ਲੋਕਾਂ ਨੇ ਉਸ ਨੂੰ ਖਤਮ ਕਰ ਦਿੱਤਾ ਅਤੇ ਹੁਣ ਉਹ ਚਾਹੁੰਦੇ ਨੇ ਕਿ ਇਨਸਾਫ ਵੀ ਮਿਲੇ ਅਤੇ ਪੁੱਤ ਦੀ ਮ੍ਰਿਤਕ ਦੇਹ ਵੀ ਉਹਨਾਂ ਦੇ ਕੋਲ ਪਹੁੰਚ ਜਾਵੇ। ਉਹਨਾਂ ਦੱਸਿਆ ਕਿ ਮਨਜੋਤ ਦੇ ਜਾਣ ਦਾ ਜਦੋਂ ਪਤਾ ਲੱਗਿਆ ਤਾਂ ਉਹ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਐਮਪੀ ਡਾਕਟਰ ਅਮਰ ਸਿੰਘ ਦੇ ਨਾਲ ਉਹਨਾਂ ਗੱਲਬਾਤ ਕੀਤੀ, ਜਿਸ ਤੇ ਉਹਨਾਂ ਦੇ ਵੱਲੋਂ ਵਿਦੇਸ਼ ਮੰਤਰਾਲੇ ਦੇ ਨਾਲ ਸੰਪਰਕ ਸਾਧਿਆ ਗਿਆ। ਪੁੱਤ ਦੀ ਮ੍ਰਿਤਕ ਦੇਹ ਨੂੰ ਦੇਖਣ ਦੇ ਲਈ ਪਰਿਵਾਰ ਹਰ ਪੁਰਜ਼ੋਰ ਕੋਸ਼ਿਸ਼ ਕਰ ਰਿਹਾ ਹੈ, ਪਰ ਇਹ ਮਾੜੀ ਘਟਨਾ ਵਿਦੇਸ਼ ਦੇ ਵਿੱਚ ਉਸ ਮੁੰਡੇ ਦੇ ਨਾਲ ਵਾਪਰ ਗਈ ਜਿਸ ਦੇ ਮਾਪੇ ਬੇਹੱਦ ਹੀ ਗਰੀਬ ਅਤੇ ਮਿਹਨਤਾਂ ਮਜ਼ਦੂਰੀਆਂ ਕਰਕੇ ਪੁੱਤ ਦੇ ਲਈ ਇੱਕ ਇੱਕ ਪੈਸਾ ਜੋੜ ਕੇ ਲੋਕਾਂ ਦੇ ਕੋਲੋਂ ਫੜ ਕੇ ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਸੀ ਤੇ ਮਹਿਜ਼ ਇੱਕ ਸਾਲ ਦੇ ਵਿੱਚ ਹੀ ਇਹ ਮਾੜੀ ਦੁਰਘਟਨਾ ਉਸ ਪੁੱਤ ਦੇ ਨਾਲ ਵਿਦੇਸ਼ ਦੇ ਵਿੱਚ ਵਾਪਰ ਗਈ, ਜਿਸ ਤੋਂ ਬਾਅਦ ਇਹ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਹੈ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ?
ਇਹ ਜੀ ਮੇਰੇ ਚਾਚਾ ਜੀ ਦਾ ਮੁੰਡਾ ਸੀਗਾ ਜੀ, ਇਹ ਦੁਬਈ ਗਿਆ ਸੀਗਾ ਜੀ।
ਕੀ ਨਾਮ ਉਹਦਾ?
ਉਹਦਾ ਨਾਮ ਮਨਜੋਤ ਸਿੰਘ ਹੈ ਜੀ, ਸਾਰਾ ਦਿਲਬਾਗ ਸਿੰਘ ਹੈ ਜੀ।
ਕਦੋਂ ਗਿਆ ਸੀ ਦੁਬਈ?
ਉਹਨਾਂ ਨੂੰ ਜੀ ਹਜੇ ਸਾਲ ਕੀ ਹੋਇਆ ਸੀਗਾ ਜੀ ਗਏ ਨੂੰ।
ਤੇ ਕੀ ਗੱਲਬਾਤ ਹੋਈ ਹੈ?
ਕਿੰਨੀ ਉਮਰ ਸੀਗੀ ਉਹਨਾਂ ਦੀ?
ਉਹ ਉਹਨਾਂ ਦੀ ਉਮਰ ਜੀ ਵੀਹ ਸਾਲ ਦੀ ਸੀਗੀ ਜੀ।
ਤੇ ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਜੀ ਉੱਥੇ ਕੋਈ ਹੋਰ ਮੁੰਡੇ ਦੀ ਲੜਾਈ ਸੀਗੀ ਜੀ। ਉਹ ਮੁੰਡੇ ਨੇ ਯਾਨੀ ਕਿ ਇਹਨੂੰ ਰਾਤ ਨੂੰ ਦੋ ਵਜੇ ਠਾ ਲਿਆ ਜੀ, ਉਹ ਨਾਲ ਲੈ ਕੇ ਗਿਆ ਜੀ ਇਹਨੂੰ। ਉਸ ਤੋਂ ਬਾਅਦ ਦੇ ਵਿੱਚ ਹੀ ਉਹ ਯਾਨੀ ਕਿ ਸੱਟ ਉਹਦੇ ਵੀ ਆ, ਉਹ ਯਾਨੀ ਕਿ ਸਾਈਡ ਹੋ ਗਿਆ ਤੇ ਸਾਰਿਆਂ ਨਾਲੋਂ ਪਹਿਲਾਂ ਇਹਦੇ ਮਾਰੀਆਂ ਜੀ ਉਹਨਾਂ ਨੇ, ਕਿਰਚਾ ਮਾਰ ਕੇ ਜੀ ਇਹਦੇ ਦਿਲ 'ਚ ਇਹਦਾ ਕਤਲ ਕਰਤਾ ਜੀ ਉੱਥੇ।
ਉਹ ਕੌਣ ਸੀ ਬੰਦੇ ਜਿਹਨਾਂ ਨਾਲ ਲੜਾਈ ਹੋਈ ਹੈ?
ਕੌਣ ਸੀਗੇ
ਉਹ ਪਾਕਿਸਤਾਨੀ ਸੀਗੇ ਜੀ ਉੱਥੋਂ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਇਨਸਾਫ ਲੈਣਾ ਚਾਹੁੰਦੇ ਆ ਜੀ, ਸਾਡਾ ਭਰਾ ਸਾਡੇ ਕੋਲੇ ਆਉਣਾ ਆਉਣਾ ਚਾਹਵੇ ਜੀ, ਅਸੀਂ ਇਹਨੂੰ ਘਰੇ ਲੈ ਕੇ ਆਈਏ ਜੀ, ਜਿੱਦਾਂ ਦਾ ਵੀ ਹੈ ਉਦਾਂ ਦਾ ਹੀ ਅਸੀਂ ਲੈ ਕੇ ਆਈਏ ਜੀ।
ਤੇ ਕੀ ਅੱਗੇ ਵੀ ਤੁਹਾਡੇ ਇਹੋ ਜਿਹੀ ਕੋਈ ਘਟਨਾ ਹੋਈ ਹੈ ਤੁਹਾਡੇ ਨਾਲ ਕੋਈ?
ਹਾਂਜੀ, ਅੱਗੇ ਜੀ ਮੇਰੇ ਤਾਏ ਜੀ ਦਾ ਬੇਟਾ ਸੀਗਾ ਜੀ, ਉਹ ਸਾਊਦੀ ਅਰਬ 'ਚ ਸੀਗਾ ਜੀ। ਉਹਨੂੰ ਛੇ ਕੁ ਮਹੀਨੇ ਹੋ ਗਏ ਸੀਗੇ ਗਏ ਨੂੰ ਜੀ, ਉਹਦੀ ਐਕਸੀਡੈਂਟ ਨਾਲ ਡੈਥ ਹੋ ਗਈ ਸੀਗੀ ਤੇ ਉਹ ਵੀ ਯਾਨੀ ਕਿ ਸਾਡੇ ਕੋਲੇ ਦੋ ਮਹੀਨਿਆਂ ਦਾ ਕਰੀਬ ਹੀ ਪਹੁੰਚੀ ਹੈ ਡੈੱਡ ਬੋਡੀ ਉਹਦੀ।
ਮਨਜੋਤ ਦੀ ਡੈਥ ਦਾ ਤੁਹਾਨੂੰ ਕਿਵੇਂ ਪਤਾ ਲੱਗਿਆ?
ਮਨਜੋਤ ਦੀ ਡੈਥ ਦਾ ਜੀ ਸਾਨੂੰ ਪਹਿਲਾਂ ਦੋ ਤਿੰਨ ਦਿਨ ਤਾਂ ਜੀ ਪਤਾ ਹੀ ਨਹੀਂ ਲੱਗਿਆ, ਆਲੇ ਦਾਲੇ ਲੋਕਾਂ ਤੋਂ ਪਤਾ ਲੱਗਿਆ ਸਾਨੂੰ। ਉਸ ਤੋਂ ਬਾਅਦ ਦੇ ਵਿੱਚ ਦੋ ਦੋ ਤਿੰਨ ਦਿਨਾਂ ਬਾਅਦ ਸਾਡੇ ਕੋਲੇ ਗੱਲ ਆਈ ਹੈ ਜੀ, ਫੇਰ ਅਸੀਂ ਛਾਣਬੀਣ ਕਰੀ ਹੈ ਜੀ ਸਾਰੀ ਗੱਲਬਾਤ ਦੀ ਵੀ ਕੀ ਗੱਲਬਾਤ ਹੈ ਜੀ।
ਅੱਛਾ, ਉਧਰ ਕੋਈ ਉਹਨਾਂ ਤੇ ਜਿਨ੍ਹਾਂ ਨੇ ਕਾਰਵਾਈ ਕੀਤੀ ਆ, ਉਹਨਾਂ ਤੇ ਕੋਈ ਕਾਰਵਾਈ ਹੋਈ ਆ ਕੋਈ ਤੁਹਾਡੇ ਧਿਆਨ?
ਉਹਨਾਂ ਦੇ ਜੀ ਕਾਰਵਾਈ ਕਹਿਣ ਦਾ ਜੀ ਹੁਣ ਜਿਵੇਂ ਸਾਨੂੰ ਦੱਸ ਰਹੇ ਆ ਜੀ, ਉੱਥੇ ਕਹਿੰਦੇ ਆ ਵੀ ਦੋ ਤਿੰਨ ਜਾਣੇ ਫੜੇ ਹੋਏ ਹੈਗੇ ਆ ਜੀ ਨਾਲ ਜਿਹੜੇ ਮੁੰਡਿਆਂ ਨੇ ਕਰਿਆ ਵੀ, ਬਾਕੀ ਉਹ ਸਾਰੇ ਜਾਣੇ ਕਿ ਟੋਟਲ ਬਾਰਾਂ ਜਾਣੇ ਸੀਗੇ ਜੀ, ਉਹਨਾਂ ਦੇ ਵਿੱਚੋਂ ਚਾਰ ਜਾਣੇ ਗ੍ਰਿਫਤਾਰ ਹੋਏ ਆ ਜੀ।
ਹੁਣ ਤੁਸੀਂ ਸਰਕਾਰ ਤੋਂ ਮੰਗ ਕਰਦੇ ਹੋ ਡੈੱਡ ਬੋਡੀ ਲਿਆਉਣ ਲਈ?
ਹਾਂਜੀ, ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਅਸੀਂ ਵੀ ਸਾਨੂੰ ਡੈੱਡ ਬੋਡੀ ਦਿੱਤੀ ਜਾਵੇ, ਅਸੀਂ ਉਹਦੀ ਮਿੱਟੀ ਆ ਜਿਹੜੀ ਉਹ।
ਉਹਦੇ ਪਰਿਵਾਰ 'ਚ ਹੋਰ ਕੌਣ ਆ ਘਰ 'ਚ?
ਕੋਈ ਨਹੀਂ ਜੀ, ਬਸ ਸਾਡੀ ਇੱਕ ਸਿਸਟਰ ਆ, ਉਹ ਵਿਆਹੀ ਹੋਈ ਹੈ ਜੀ, ਇਕੱਲਾ ਹੀ ਭਰਾ ਸੀਗਾ ਜੀ।
ਤੇ ਮਾਂ-ਬਾਪ ਦਾ ਇਕੱਲਾ ਬੇਟਾ?
ਇਕੱਲਾ ਹੀ ਬੇਟਾ ਸੀਗਾ, ਹਾਂਜੀ। ਅਸੀਂ ਉਹਨੂੰ ਕਰਜ਼ਾ ਚੱਕ ਕੇ ਉਹਨੂੰ ਭੇਜਿਆ ਸੀਗਾ ਜੀ ਬਾਹਰ ਬੈਂਕ ਚੋਂ।
ਕਿਵੇਂ ਕਿਵੇਂ ਭੇਜਿਆ ਸੀ ਉਹਨੂੰ?
ਅਸੀਂ ਬੈਂਕ ਚੋਂ ਲੋਨ ਲਾਨ ਲੈ ਕੇ ਜੀ, ਕਰਜ਼ਾ ਲੈ ਕੇ, ਥੋੜੇ ਸਾਈਡ ਤੋਂ ਪੈਸੇ ਲੈ ਕੇ ਰਿਸ਼ਤੇਦਾਰਾਂ ਤੋਂ, ਤਾਂ ਕਰਕੇ ਅਸੀਂ ਬਾਹਰ ਭੇਜਿਆ ਸੀਗਾ ਜੀ ਉਹਨੂੰ।
ਪਿਤਾ ਜੀ ਕੀ ਕਰਦੇ ਨੇ?
ਉਹਨਾਂ ਦੇ ਪਿਤਾ ਜੀ ਗੱਡੀ ਭਰਨ ਜਾਂਦੇ ਆ, ਦਿਹਾੜੀ ਜੋਤਾ ਹੀ ਕਰਦੇ ਆ ਜੀ, ਲੇਬਰ ਦਾ ਕੰਮ ਕਰਦੇ ਆ ਜੀ।
ਤੁਹਾਡੀ ਇਸ ਬਾਬਤ ਕੋਈ ਡੈੱਡ ਬੋਡੀ ਮੰਗਾਉਣ ਸੰਬੰਧੀ ਕੋਈ ਗੱਲ ਹੋਈ ਕਿਸੇ ਨਾਲ ਉੱਥੇ ਕੰਪਨੀ 'ਚ ਜਾਂ ਕਿਸੇ ਹੋਰ ਅਧਿਕਾਰੀ ਨਾਲ?
ਹਾਂਜੀ, ਗੱਲਬਾਤ ਚੱਲਦੀ ਹੈਗੀ ਹੈ ਜੀ ਸਾਡੀ। ਜਿਵੇਂ ਮੰਨ ਲਓ ਵੀ ਆਪਣਾ ਐਮਪੀ ਡਾਕਟਰ ਹੈ ਜੀ ਅਮਰ ਸਿੰਘ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਆ ਤੇ ਉਹਨਾਂ ਨੇ ਸਾਡੇ ਯਾਨੀ ਕਿ ਕਹਿਣ ਤੇ ਦੋ ਤਿੰਨ ਮੇਲਾਂ ਵੀ ਕਰੀਆਂ ਨੇਗੀਆਂ ਜੀ ਉੱਧਰ, ਤੇ ਉਹ ਯਾਨੀ ਕਿ ਹਜੇ ਦੋ ਚਾਰ ਦਿਨ, ਦੋ ਤਿੰਨ ਦਿਨ ਐਵੇਂ ਵਿੱਚ ਪਾਈ ਜਾਂਦੇ ਆ ਜੀ, ਇੱਕ ਦੋ ਦਿਨ ਅੱਗੇ ਦੀ ਅੱਗੇ ਵਧਾਈ ਜਾਂਦੇ ਆ ਜੀ।
ਮੇਰਾ ਨਾਮ ਆਤਮਾ ਸਿੰਘ ਜੀ। ਇਹ ਘਟਨਾ ਜੀ, ਇਹ ਮੇਰਾ ਕਜ਼ਨ ਸੀਗਾ ਜੀ। ਇਹ ਤਕਰੀਬਨ ਸਾਲ ਪਹਿਲਾਂ ਦੁਬਈ ਗਿਆ ਸੀਗਾ ਐਜ਼ ਏ ਕਲੀਨਰ। ਉੱਥੇ ਵੀ ਰਾਤ ਕੋਈ ਲੜਾਈ ਹੋਈ ਆ, ਕੋਈ ਪਾਕਿਸਤਾਨ ਦੇ ਮੁੰਡੇ ਸੀਗੇ ਦਸ ਬਾਰਾਂ ਜਾਣੇ, ਜਿਨ੍ਹਾਂ ਨੇ ਕਿਰਚਾ ਮਾਰ ਕੇ ਇਹਦਾ ਕਤਲ ਕਰ ਦਿੱਤਾ ਜੀ।
ਤੁਹਾਨੂੰ ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਦਾ?
ਸਾਨੂੰ ਤਕਰੀਬਨ ਪਤਾ ਲੱਗਿਆ, ਪਹਿਲਾਂ ਸਾਡੇ ਕੋਈ ਰਿਸ਼ਤੇਦਾਰ ਹੈਗਾ ਉੱਧਰ ਗੁਰਵਿੰਦਰ ਸਿੰਘ, ਤੇ ਉਹਨੇ ਪਤਾ ਕਰਿਆ ਵੀ ਹਾਂ, ਆਪਣੇ ਬੰਦੇ ਦੇ ਮਤਲਬ ਸੱਟਾਂ ਲੱਗੀਆਂ, ਜ਼ਿਆਦਾ ਸੀਰੀਅਸ ਹਾਲਤ ਵਿੱਚ ਆ। ਬਾਈ ਤੀਹ ਤਰੀਕ ਨੂੰ ਸਾਨੂੰ ਕਨਫਰਮ ਹੋ ਗਿਆ ਵੀ ਉਹਦੀ ਡੈਥ ਹੋ ਚੁੱਕੀ ਆ। ਉਸ ਤੋਂ ਬਾਅਦ ਅਸੀਂ ਅਹ, ਡਾਕਟਰ ਸਾਹਿਬ ਨਾਲ ਸੰਪਰਕ ਕੀਤਾ, ਆਪਣੇ ਮੈਂਬਰ ਪਾਰਲੀਮੈਂਟ ਫਤਿਹਗੜ੍ਹ ਸਾਹਿਬ, ਤੇ ਉਹਨਾਂ ਨੇ ਦਿੱਲੀ ਸੰਪਰਕ ਕਰਕੇ ਲੈਟਰ ਭਿਜਵਾਇਆ। ਫਿਰ ਸਾਨੂੰ ਪਤਾ ਹੋ ਲੱਗ ਗਿਆ ਤੇ ਫੋਰੈਂਸਿਕ ਰਿਪੋਰਟ ਰਿਪੋਰਟ ਆ ਗਈ, ਜਿਹਦੇ ਵਿੱਚ ਇਹਦੇ ਛੁਰਾ ਮਾਰ ਕੇ ਕਤਲ ਕੀਤਾ ਗਿਆ। ਤੇ ਇਸ ਦੇ ਨਾਲ ਇੱਕ ਪਾਕਿਸਤਾਨੀ ਮੁੰਡਾ ਹੋਰ ਸੀ, ਉਹ ਵੀ ਸੀਰੀਅਸ ਸੀ, ਉਹ ਐਡਮਿਟ ਹਸਪਤਾਲ ਐਡਮਿਟ ਆ, ਤੇ ਇੱਕ ਹੋਰ ਸੀਗਾ ਤੇ ਉਹਨੂੰ ਛੁੱਟੀ ਮਿਲ ਗਈ ਆ।
ਤੇ ਇਹਨੂੰ ਕਿਵੇਂ ਭੇਜਿਆ, ਕਿਹੜੇ ਹਾਲਾਤਾਂ 'ਚ ਸੀ ਇਹ ਜਦੋਂ ਗਿਆ?
ਇਹ ਜੀ ਬਿਲਕੁਲ ਐਸਸੀ ਪਰਿਵਾਰ ਆ, ਗਰੀਬ ਪਰਿਵਾਰ ਆ ਜੀ। ਨਰੇਗਾ 'ਚ ਮਾਂ ਕੰਮ ਕਰਦੀ ਆ, ਪਿਓ ਦਿਹਾੜੀ ਜੋਤਾ ਜਾਂਦਾ। ਕਰਜ਼ਾ ਚੱਕ ਕੇ, ਵਿਆਜ ਤੇ ਪੈਸੇ ਲੈ ਕੇ ਚੰਗੇ ਭਵਿੱਖ ਲਈ ਇਹਨੂੰ ਭੇਜਿਆ ਵੀ ਚਲੋ ਸੋ
ਇਹਨੂੰ ਦਵਾਉਣ ਗਿਆ ਨੂੰ ਇੱਥੇ ਗਿਆ ਇੰਡੀਆ ਆਉਣ ਬਾਰੇ ਕਦੇ ਗੱਲ ਹੋਈ ਉਹਦੇ ਨਾਲ?
ਹੈ ਜੀ। ਨਹੀਂ, ਇੰਡੀਆ ਬਾਰੇ ਤਾਂ ਕੋਈ ਗੱਲ ਹੀ ਹੋਈ ਹੋਈ ਜੀ।
ਠੀਕ ਹੈ ਜੀ।
ਉੱਥੇ ਕਿਹੜੀ ਕੰਪਨੀ 'ਚ ਕੰਮ ਕਰਦਾ ਸੀ, ਕੀ ਗੱਲਬਾਤ?
ਉੱਥੇ ਅਹ, ਜੱਬਰ ਅਲੀ ਸ਼ਹਿਰ ਆ ਜੀ, ਉੱਥੇ ਦੀ ਕੋਈ ਕੰਪਨੀ ਆ ਜਿਹਦੇ ਵਿੱਚ ਇਹ ਕੰਮ ਕਰਦਾ ਸੀ ਐਜ਼ ਏ ਕਲੀਨਰ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ?
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਜੀ, ਇੱਕ ਤਾਂ ਜਿਹੜੀ ਉਹਦੀ ਡੈੱਡ ਬੋਡੀ ਆ ਉਹ ਜਲਦੀ ਤੋਂ ਜਲਦੀ ਇੰਡੀਆ ਲਿਆਂਦੀ ਜਾਵੇ, ਤਾਂ ਜੋ ਮਾਂ-ਬਾਪ ਆਪਣੇ ਹੱਥੀਂ ਉਹਦਾ ਸੰਸਕਾਰ ਕਰ ਸਕਣ, ਅਤੇ ਬਿਲਕੁਲ ਹੀ ਗਰੀਬ ਪਰਿਵਾਰ ਆ ਜਿਨ੍ਹਾਂ ਨੇ ਕਰਜ਼ਾ ਚੱਕ ਕੇ ਪੁੱਤ ਨੂੰ ਬਾ- ਵਿਦੇਸ਼ ਭੇਜਿਆ, ਤੇ ਇਹਨਾਂ ਦੀ ਜਿਹੜੀ ਆਰਥਿਕ ਮਦਦ ਕੀਤੀ ਜਾਵੇ ਤਾਂ ਜੋ ਇਹਨਾਂ ਦਾ ਜਿਹੜਾ ਬੁਢਾਪਾ ਉਹ ਸੁਖਾਲਾ ਲੰਘ ਸਕੇ ਜੀ।